ਪੰਜਾਬ ਦੀ ਜਵਾਨੀ ਦੇ ਰਾਖੀ, ਪਾਣੀਆਂ ਦੇ ਰਾਖੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਕਿ ਉਹ ਆਪ ਸਭ ਦੇ ਸਨਮੁਖ ਹੋਣਗੇ।
ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਸਾਡੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਜੋਤ ਜਗਾਈ ਆਮ ਆਦਮੀ ਪਾਰਟੀ ਦੀ, ਅੱਜ ਉਹ ਜੋਤ ਤੋਂ ਜੋਤ ਲੈ ਕੇ ਅਸੀਂ ਪੰਜਾਬ 'ਚ ਸਰਕਾਰ ਬਣਾਈ। ਸਾਡੇ ਰਾਜ ਸਭਾ ਦੇ ਮੈਂਬਰ ਨੇ ਤੇ ਉਹ ਜੋਤ ਤੋਂ ਜੋਤ ਲੈ ਕੇ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦਾ ਪ੍ਰਕਾਸ਼, ਇਮਾਨਦਾਰੀ ਦਾ ਚਾਨਣ ਹੋ ਰਿਹਾ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੇਰੇ ਐਮਐਲਏ ਸਾਹਿਬਾਨ ਰਾਜਾ ਗਿੱਲ ਜੀ, ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੇ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਚੱਬੇਵਾਲ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਸ਼ਾਮ 84 ਤੋਂ ਐਮਐਲਏ ਡਾਕਟਰ ਰਵਜੋਤ ਜੀ, ਸਰਪੰਚ ਸਾਹਿਬ ਬੈਠੇ ਆ, ਸਾਰਾ ਪ੍ਰਸ਼ਾਸਨ, ਪੰਚਾਇਤਾਂ, ਜਲਾਲਪੁਰ ਪਿੰਡ ਦੇ ਪਤਵੰਤੇ ਸੱਜਣ, ਮਾਵਾਂ, ਭੈਣਾਂ, ਬਹੁਤ ਬਹੁਤ ਧੰਨਵਾਦ ਤੁਹਾਡਾ, ਗਰਮੀ ਦੇ ਬਾਵਜੂਦ ਇੱਥੇ ਪਹੁੰਚੇ ਹੋ। ਮੈਨੂੰ ਲੱਗਦਾ ਹੈ ਜਿੰਨਾ ਕੁਝ ਰਵੀ ਨੇ ਜਾਂ ਜਿਹੜੇ ਸਾਥੀ ਸਰਪੰਚ ਸਾਹਿਬ ਨੇ, ਉਹਨਾਂ ਨੇ ਬੋਲਤਾ, ਮੈਨੂੰ ਹੁਣ ਕੁਝ ਬੋਲਣ ਦੀ ਲੋੜ ਨਹੀਂ ਰਹਿ ਗਈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਈਆਂ ਹੋਈਆਂ ਇਹ ਚੀਜ਼ਾਂ, ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਜਿਹੜੀਆਂ ਜੀਵਨ ਸਾਥਣਾਂ, ਉਹਨਾਂ ਦੇ ਚਿਹਰੇ ਤੋਂ ਖੁਸ਼ੀ ਸਹਿਜੇ ਦੇਖੀ ਜਾ ਸਕਦੀ ਸੀ ਕਿ ਸਾਡਾ ਪਰਿਵਾਰ ਬਚ ਗਿਆ, ਸਾਡੇ ਚੁੱਲ੍ਹੇ 'ਚ ਅੱਗ ਬਚ ਗਈ। ਹਜੇ ਬਹੁਤ ਸਾਰੇ ਚੁੱਲ੍ਹੇ ਇਹੋ ਜਿਹੇ ਨੇ ਜਿਹੜੇ ਬਚਾਉਣ ਵਾਲੇ ਨੇ। ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਆਪਾਂ ਢਿੱਲੇ ਨਹੀਂ ਪੈ ਸਕਦੇ, ਸੁਸਤ ਨਹੀਂ ਹੋ ਸਕਦੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਪੁਰਾਣੀਆਂ ਸਰਕਾਰਾਂ ਨੇ ਸਾਨੂੰ ਵਿਰਸੇ 'ਚ ਆਹੀ ਦਿੱਤਾ ਬਸ। ਉਹ ਆਪਦੇ ਤਾਂ ਪੈਸੇ ਪੂਸੇ ਕਮਾ ਗਏ ਹੋਣਗੇ, ਪੈਸੇ ਕੰਮ ਨਹੀਂ ਆਉਣੇ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦਾ। ਉਹ ਪੈਸੇ ਕੰਮ ਨਹੀਂ ਆਉਣੇ ਜਿਹੜੇ ਪਾਪ ਦੀ ਕਮਾਈ ਹੈ ਨਾ, ਉਹ ਕਿਤੇ ਨਾ ਕਿਤੇ ਸਵਰਗ ਨਰਕ ਇੱਥੇ ਹੀ ਨੇ, ਇੱਥੇ ਹੀ ਲੱਗ ਜਾਣਗੇ। ਹੁਣ ਉਹ ਜੇਲ੍ਹਾਂ ਦੀਆਂ ਕਈ ਜੇਲ੍ਹਾਂ 'ਚ ਨੇ, ਕਈ ਜ਼ਮਾਨਤਾਂ ਤੇ ਨੇ, ਕਦੇ ਵੀ ਜੇਲ੍ਹ ਹੋ ਸਕਦੀ ਹੈ। ਸੋ ਖਾਣੀਆਂ ਉਹੀ ਦੋ ਰੋਟੀਆਂ ਨੇ, ਜੇਲ੍ਹ ਵਾਲੀ 'ਚ ਨੂਣ ਮਿਰਚ ਵੀ ਨਹੀਂ ਹੁੰਦਾ, ਘਰ ਵਾਲੀ ਜੇ ਕੋਈ ਖਾ ਲਓਗੇ ਤਾਂ ਉਹ 'ਚ ਨੂਣ ਮਿਰਚ ਮਰਜ਼ੀ ਦਾ ਪਾ ਸਕਦੇ ਹੋ। ਸੋ ਇਹੀ ਗੱਲ ਕਹੂੰਗਾ ਮੈਂ ਤਾਂ ਕਿ ਜੋ ਤੁਸੀਂ ਪਿੰਡ ਜਲਾਲਪੁਰ ਵਾਲਿਆਂ ਨੇ ਇੱਕ ਬੀੜਾ ਚੁੱਕਿਆ ਕਿ ਯਾਰ ਇਹ ਕੰਮ ਠੀਕ ਕਰਨਾ ਬਸ। ਤੁਹਾਡੇ ਆਪਣੇ ਪਿੰਡ ਦੇ ਮੁੰਡੇ ਬਹੁਤ ਪ੍ਰਭਾਵਿਤ ਹੋ ਗਏ ਸੀਗੇ ਉਹਨਾਂ ਗੱਲਾਂ ਤੋਂ, ਪਰ ਉਹ ਵਾਪਸ ਆ ਗਏ। ਉਹਨਾਂ ਨੇ ਆਪ ਦੱਸਿਆ ਵਾਪਸ ਆਉਣ ਦੇ ਤਰੀਕੇ। ਮੈਨੂੰ ਲੱਗਦਾ ਸਭ ਤੋਂ ਬੈਸਟ ਕੋਚ ਤੁਹਾਡੇ ਉਹੀ ਹੋ ਸਕਦੇ ਨੇ। ਜੇ ਕੋਈ ਹੋਰ ਵੀ ਰਹਿੰਦਾ, ਰੀਹੈਬ ਸੈਂਟਰ 'ਚ ਲੈ ਜਾਓ, ਓਟ ਕਲੀਨਿਕ 'ਚ ਲੈ ਜਾਓ, ਸਰਕਾਰ ਪੂਰੀ ਹੈਲਪ ਕਰੂਗੀ। ਸਰਕਾਰ ਆਪਣੇ ਵੱਲੋਂ ਸੱਚੇ ਦਿਲੋਂ ਲੱਗੀ ਹੋਈ ਹੈ ਕਿ ਅਸੀਂ ਪੰਜਾਬ ਤੋਂ ਇਹ ਕਲੰਕ ਜਿਹੜਾ ਮੱਥੇ ਤੇ ਲੱਗ ਗਿਆ, ਇਹਨੂੰ ਪੂੰਝ ਕੇ ਹਟਣਾ। ਪੰਜਾਬ ਨੂੰ ਦੁਬਾਰਾ ਕਬੱਡੀਆਂ ਵਾਲਾ, ਪੰਜਾਬ ਨੂੰ ਦੁਬਾਰਾ ਕੁਸ਼ਤੀਆਂ ਵਾਲਾ, ਦੰਗਲਾਂ ਵਾਲਾ, ਪੰਜਾਬ ਨੂੰ ਦੁਬਾਰਾ ਫੌਜ ਦੇ ਕਰਨੈਲਾਂ ਜਰਨੈਲਾਂ ਵਾਲਾ ਤੇ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਔਰ ਬਣ ਜਾਊਗਾ, ਛੇਤੀ ਬਣ ਜਾਊਗਾ, ਕੋਈ ਬਹੁਤੀ ਦੇਰ ਨਹੀਂ ਲੱਗਣੀ। ਜਦੋਂ ਪੰਜਾਬੀ ਇਹ ਧਾਰ ਲੈਣ ਕਿ ਆਹ ਕੰਮ ਕਰਨਾ ਤਾਂ ਕਰਨਾ ਬਸ। ਸੋ ਪੰਜਾਬ ਦੀ ਜਵਾਨੀ, ਪੰਜਾਬ ਦਾ ਪਾਣੀ, ਪੰਜਾਬ ਨੂੰ ਰੋਜ਼ਗਾਰ, ਪੰਜਾਬ ਨੂੰ ਇੰਡਸਟਰੀ, ਸਾਰਾ ਕੁਝ ਦੇਣਾ। ਸੋ ਹੁਸ਼ਿਆਰਪੁਰ ਜ਼ਿਲ੍ਹਾ ਪੜ੍ਹੇ ਲਿਖੇ ਲੋਕਾਂ ਦਾ ਜ਼ਿਲ੍ਹਾ। ਸਭ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ ਸੀ ਤਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਪਹਿਲਾਂ, ਫਿਰ ਉਹ ਤੋਂ ਬਾਅਦ ਚੰਡੀਗੜ੍ਹ ਗਈ। ਹੁਸ਼ਿਆਰਪੁਰ ਰਾਜਧਾਨੀ ਸੀ ਲਗਭਗ ਸਾਡੀ। ਸੋ ਅੱਜ ਵੀ ਅਸੀਂ ਹੁਸ਼ਿਆਰਪੁਰ ਨੂੰ ਕਦੇ ਕੋਈ ਕਿਸੇ ਕਿਸਮ ਦਾ ਕੋਈ ਵਿਤਕਰਾ ਜਾਂ ਕੋਈ, ਸਾਰੇ ਹੀ ਐਮਐਲਏ ਤੁਸੀਂ ਹੁਸ਼ਿਆਰਪੁਰ ਤੋਂ, ਟਾਂਡੇ ਤੋਂ, ਦਸੂਏ ਤੋਂ, ਸਾਡੇ ਕੋਲੇ ਹੁਸ਼ਿਆਰਪੁਰ ਤੋਂ, ਹੈ ਨਾ, ਆਪਣਾ ਚੱਬੇਵਾਲ ਤੋਂ, ਗੜ੍ਹ ਸ਼ੰਕਰ ਤੋਂ, ਬਲਾਚੌਰ ਤੋਂ, ਆਲੇ ਦੁਆਲੇ ਸਾਰਾ ਇਲਾਕਾ ਤੁਸੀਂ ਆਪਣੇ ਪ੍ਰਤੀਨਿਧੀ ਨਾਲ ਭਰ ਰੱਖਿਆ। ਹੁਣ ਮੈਂ ਕਿਹਦੀ ਕਿਹਦੀ ਮੋੜੂੰਗਾ ਫਿਰ? ਸੋ ਜਦੋਂ ਵੀ ਆਉਣਗੇ ਕਿਸੇ ਵੀ ਕੰਮ ਵਾਸਤੇ, ਸਰਪੰਚ ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ।
ਸਰਪੰਚ ਸਾਹਿਬ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਪੈਸੇ ਦੀ ਕੋਈ ਘਾਟ ਨਹੀਂ। ਤੁਸੀਂ ਬਸ ਪ੍ਰੈਜੈਂਟੇਸ਼ਨ ਬਣਾ ਕੇ ਦਿਓ, ਖੇਡ ਦਾ ਗਰਾਊਂਡ ਕਿੱਥੇ ਚਾਹੀਦਾ, ਟੋਬੇ ਨੂੰ ਕਿਵੇਂ ਠੀਕ ਕਰਨਾ, ਲਿੰਕ ਰੋਡਾਂ ਕਿਵੇਂ ਠੀਕ ਕਰਨੀਆਂ ਨੇ। ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ, ਤੁਸੀਂ ਇਹਨੂੰ ਹੱਕ ਪੱਤਰ ਕਹੋ। ਤੁਸੀਂ ਐਡਾ ਵੱਡਾ ਕੰਮ ਕਰਤਾ ਕਿ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਕਰਤਾ ਆਲਮੋਸਟ ਸਾਰਾ ਪਿੰਡ, ਤੇ ਅਸੀਂ ਤੁਹਾਨੂੰ 5, 10, 15 ਲੱਖ ਰੁਪਏ ਪਿੱਛੇ ਰੋਕਾਂਗੇ? ਬਿਲਕੁਲ ਸਕੂਲ 'ਚ ਕਮਰੇ ਪਾਉਣੇ ਆ, ਲਾਇਬ੍ਰੇਰੀ ਲੈਣੀ ਆ, ਮੁਹੱਲਾ ਕਲੀਨਿਕ ਲੈਣਾ, ਜੋ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗਾ। ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ, ਅਸੀਂ ਆਹ ਕੰਮ ਕੀਤਾ ਪਹਿਲਾਂ। ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ? ਨਾ ਜੀ, ਉਹ ਕਿੱਥੇ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ, ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ ਕਿਆ ਹੋਤਾ ਹੈ। ये पिंड होता है, कुछ लोग रहते हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ। ਸੋ ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ, ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ। ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋਮੀਟਰ ਤੇ ਮੋਗਾ ਲੱਗ ਗਿਆ। ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ, ਸੁਖਬੀਰ ਨੂੰ, ਮੋਗਾ ਕੀ ਹੁੰਦਾ। ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ। ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ। ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਂ ਹੀ ਉਹ ਨੰਗਲ ਮੈਨੂੰ 3-4 ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਣਾ। ਚੱਕ ਦਿਆਂਗੇ ਜੀ। ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ, ਉਹ ਅਸਲ 'ਚ ਫੱਟੇ ਚੱਕਣ ਆਉਂਦੇ ਹੁੰਦੇ ਆ, ਮੈਂ ਫੱਟੇ ਥੱਲੇ ਕਰਨ ਜਾਂਦਾ ਹੁੰਦਾ। ਉਹ ਫੱਟੇ ਨਾ ਕਹਿ ਦੀਂ ਕਿ ਵੀ ਉਹ ਚੱਕ ਦੋ, ਉਹ ਇੱਧਰਲੇ ਪਾਸੇ ਨੂੰ ਚੱਕ, ਇੱਧਰਲੇ ਪਾਸੇ ਨੂੰ। ਉਹ ਫੱਟੇ ਥੱਲੇ ਰਹਿਣਗੇ, ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ ਚ ਆਉਣਾ, ਕਿਉਂਕਿ ਨਸ਼ਾ ਭਾਵੇਂ ਪਤੀ ਕਰਦਾ ਹੋਵੇ, ਭਾਵੇਂ ਭਰਾ, ਭਾਵੇਂ ਬਾਪੂ, ਸਭ ਤੋਂ ਵੱਧ ਦੁਖੀ ਤਬਕਾ ਤਾਂ ਲੇਡੀਜ਼ ਵਾਲਾ ਹੀ ਹੁੰਦਾ, ਕਿਉਂਕਿ ਉਹਨਾਂ ਨੂੰ ਚੁੱਲ੍ਹੇ ਦਾ ਪਤਾ ਹੁੰਦਾ ਕਿ ਚੁੱਲ੍ਹਾ ਹੁਣ ਖਤਮ ਹੋਊਗਾ, ਚੁੱਲ੍ਹੇ ਤੋਂ ਸਬਜ਼ੀਆਂ ਘਟਣਗੀਆਂ, ਚੁੱਲ੍ਹੇ ਚੋਂ ਨਮਕ ਮਿਰਚ ਖਤਮ ਹੋਊਗਾ, ਘਰ ਬਰਬਾਦ ਹੋਊਗਾ। ਉਹ ਜ਼ਿਆਦਾ ਚਿੰਤਤ ਹੁੰਦੀਆਂ ਨੇ, ਇਸੇ ਕਰਕੇ ਉਹ ਜ਼ਿਆਦਾ ਗਿਣਤੀ 'ਚ ਆ ਰਹੀਆਂ ਨੇ। ਕੱਲ੍ਹ ਦੇ ਅਸੀਂ ਉਹਨਾਂ ਪਿੰਡਾਂ 'ਚ ਹੀ ਘੁੰਮ ਰਹੇ ਹਾਂ। ਕੱਲ੍ਹ ਲੰਗੜੋਆ ਪਿੰਡ ਗਏ ਸੀ, ਨਵਾਂ ਸ਼ਹਿਰ ਕੋਲੇ ਲੰਗੜੋਆ ਪਿੰਡ ਹੈ, ਤੇ ਬਾਅਦ 'ਚ ਲਖਨਪਾਲ, ਧਨੀ ਪਿੰਡ, ਸਮਰਾਏ, ਜੰਡਿਆਲਾ, ਚਾਰ ਪਿੰਡ ਜਲੰਧਰ ਦੇ ਵੀ ਗਏ ਸੀਗੇ। ਅੱਜ ਤੁਹਾਡੇ ਕੋਲੇ ਆਏ ਆ, ਹੁਣ ਇਸ ਤੋਂ ਬਾਅਦ ਲੁਧਿਆਣੇ ਦਾ ਇੱਕ ਪਿੰਡ ਹੈ, ਉੱਥੇ ਜਾਵਾਂਗੇ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਜੀ। ਹੁਣ 13,000 ਪਿੰਡਾਂ 'ਚ ਤਾਂ ਜਾ ਨਹੀਂ ਸਕਦੇ, ਪਰ ਘੱਟੋ ਘੱਟ ਇੱਥੋਂ ਕਹਿੰਦੇ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ, ਪਰ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਹੈ। ਜੇ ਜਾਗ ਤੁਹਾਡੇ ਪਿੰਡੋਂ ਮਿਲ ਗਿਆ, ਆਲੇ ਦੁਆਲੇ ਪਿੰਡਾਂ 'ਚ ਵੀ ਆ ਨਸ਼ਾ ਮੁਕਤੀ ਦਾ ਦਹੀਂ ਜੰਮ ਜੂਗਾ। ਮੈਨੂੰ ਉਮੀਦ ਹੈ ਇਸ ਗੱਲ ਦੀ। ਸਤਿ ਸ੍ਰੀ ਅਕਾਲ। ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ, ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ। ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਘੱਟ ਨਹੀਂ ਹੈਗੀ, ਦੁਨੀਆ 'ਚ ਇਹੋ ਜਿਹੀ ਧਰਤੀ ਕਿਤੇ ਨਹੀਂ ਹੈਗੀ। ਫਿਰ ਵੀ ਕੋਈ ਕਲੰਕ ਲੱਗ ਗਿਆ, ਚਲੋ ਪਿਛਲੀਆਂ ਗੌਰਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ, ਪਾਲ ਲਏ ਉਹਨਾਂ ਨੇ, ਪਾਲ ਕੇ ਵੀ ਕਿੱਥੇ ਜਾਣਗੇ, ਇੱਥੇ ਹੀ ਫਿਰਦੇ ਨੇ। ਕੋਈ ਕਦੇ ਜਾਂਦਾ ਜ਼ਮਾਨਤ ਕਰਾਉਣ, ਕੋਈ ਕਿਤੇ ਜਾਂਦਾ ਹੈ ਨਾ। ਨਾ ਤਾਂ ਮੈਂ ਕੋਈ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਮੈਂ ਕੋਈ ਢਾਬੇ 'ਚ ਹਿੱਸਾ ਪਾਉਣਾ ਹਵੇਲੀ ਹਵੂਲੀ 'ਚ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ। ਮੈਂ ਤਾਂ ਹਿੱਸਾ ਪਾਉਣਾ ਤਾਂ 3 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਪਾਉਣ ਦਾ ਚਾਹ। ਸੋ ਬਹੁਤ ਤੁਹਾਡਾ ਧੰਨਵਾਦ। ਤੁਸੀਂ ਪਹਿਲਾਂ ਹੀ ਦਿਲ ਜਿੱਤ ਲਿਆ, ਬੋਲਣ ਨੂੰ ਕੁਝ ਰਹਿ ਹੀ ਨਹੀਂ ਗਿਆ। ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਗਏ, ਤਾਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ। ਬਸ ਮੈਂ ਇੰਨਾ ਹੀ ਕਹਿਣਾ, ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਿਓ, ਆਪਣੇ ਐਮਐਲਏ ਨੂੰ ਦੱਸ ਦਿਓ, ਆਪਣੇ ਸਰਪੰਚ ਨੂੰ ਦੱਸ ਦਿਓ, ਗੱਲ ਸਾਡੇ ਤੱਕ ਪਹੁੰਚੂਗੀ। ਔਰ ਨੌਕਰੀਆਂ ਪੜ੍ਹ ਲਓ ਬਸ, ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਇੱਕ ਬੰਦਾ ਹੱਥ ਖੜਾ ਕਰ ਦੇ ਵੀ 1 ਰੁਪਈਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ। ਨਾ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤਿੰਨੇ ਬੱਚੇ ਵਧੀਆ ਪੜ੍ਹ ਗਏ, ਤਿੰਨ ਨੌਕਰੀਆਂ ਮਿਲ ਗਈਆਂ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਲੱਗ ਗਿਆ, ਕੋਈ ਡੀਐਸਪੀ ਬਣ ਗਿਆ।
ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ, ਉਹ ਚੋਂ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਵੱਡੀਆਂ ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆਓ, ਪੜ੍ਹੋ, ਉੱਥੇ ਬੈਠੋ, ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਵਧੋ ਫੁੱਲੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਇੱਕ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਹਾਂਜੀ, ਯੂਨੀਵਰਸਿਟੀ ਆਪਣੇ ਇੱਥੇ ਆਯੁਰਵੈਦਿਕ ਤਾਂ ਬਣ ਹੀ ਰਹੀ ਹੈ, ਇੱਕ ਮੈਡੀਕਲ ਕਾਲਜ ਵੀ ਹੁਸ਼ਿਆਰਪੁਰ ਬਣ ਰਿਹਾ, ਮੈਡੀਕਲ ਕਾਲਜ ਹੁਸ਼ਿਆਰਪੁਰ ਚ ਬਣ ਰਿਹਾ। ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ, ਤਿੰਨ ਮੈਡੀਕਲ, ਇੱਕ ਕਪੂਰਥਲਾ, ਹੁਸ਼ਿਆਰਪੁਰ, ਇੱਕ ਸੰਗਰੂਰ। ਹਾਂਜੀ, ਨਹੀਂ, ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ, ਤਾਂ ਉਹਦੇ ਵਿੱਚ ਇਹ ਕਲੌਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ 300 ਬੈੱਡ ਦਾ ਕਰਨਾ ਪੈਂਦਾ ਅਪਡੇਟ, ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ। ਖੁਦ ਹਸਪੀਟਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪੀਟਲ ਹੁੰਦਾ। ਸੋ ਦੋ ਤਿੰਨ ਕੈਂਪ ਹੁੰਦੇ ਆ। ਸੋ ਨਾਲ ਜਦੋਂ ਕਾਲਜ ਬਣ ਗਿਆ, MBBS ਕਰਨ ਬੱਚੇ ਆ ਗਏ, ਤਾਂ ਤੁਹਾਡੇ ਇਲਾਕੇ ਦੇ ਬੱਚੇ ਹੋਣਗੇ ਉਹ। ਜਿੰਦਾਬਾਦ, ਸਤਿ ਸ਼੍ਰੀ ਅਕਾਲ। ਮੈਂ ਬੇਨਤੀ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜ਼ੋਰਦਾਰ ਤਾੜੀਆਂ ਦੇ ਵਿੱਚ ਕਿ ਉਹ ਆ ਕੇ ਆਪਣਾ ਵਿਚਾਰ ਵੀ ਰੱਖਣ ਤੇ ਜੋ ਵਿਚਾਰ ਸੁਣੇ ਨੇ ਉਹਨਾਂ ਬਾਰੇ ਆਪਣੇ ਵਿਚਾਰ ਰੱਖਣ ਕਿ ਕਿਵੇਂ ਫਰਕ ਪੈ ਰਿਹਾ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ।
मंच पे बैठे पंजाब के हरमन प्यारे मुख्यमंत्री सरदार भगवंत मान साहब, हमारे पंजाब के कैबिनेट मंत्री डॉक्टर रवजोत, लोकसभा के सांसद डॉक्टर छब्बेवाल, हमारे यहाँ के MLA साहब, जलालपुर पिंड के सरपंच, यहाँ पे मौजूद सभी अधिकारीगण और आज इस सभा में आए हुए मेरे सभी प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल। आज आप लोगों के बीच में आके खासकर जो नशा करते थे और उन्होंने जो नशा छोड़ा, उन्होंने अपनी कहानियां सुनाई।
वो कहानियां सुन के हम सब लोगों का, इस हॉल में जितने लोग बैठे हैं, मैं समझता हूं कि सबका दिल भर गया। जब अतिंदर, रवि बेदी, गुरप्रीत, गुरप्रीत नाम है शायद उनका, गुरप्रीत अपनी कहानी सुना रहे थे, तब मैं देख रहा था मान साहब की आंखों में भी आंसू थे, डॉक्टर छब्बेवाल साहब की आंखों में आंसू थे, मेरी आंखों में पानी आ गया। और मैं देख रहा था पूरे हॉल के अंदर सब लोगों की आंखें नम हो गई थी। क्या हाल कर दिया था इन लोगों ने पंजाब का हमारे से पहले। ये नशा कोई 5 दिन में, 10 दिन में नहीं आया। हमारे से पहले जितनी सरकारें थी उन लोगों ने पंजाब को इतने अंधेरे में डुबो दिया था, पंजाब की जवानी को, पंजाब के बच्चों को अंधेरे में डुबो दिया था कि ऐसे लगता था कि जब अब कोई उम्मीद ही नहीं बची है। लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है, उनके घर तोड़े जा रहे हैं, उनको गिरफ्तार किया जा रहा है, उनके खिलाफ सख्त एक्शन लिया जा रहा है। पूरे पंजाब में जगह जगह नशा मुक्ति केंद्र खोले गए हैं। जो जो बच्चे नशे से बाहर आना चाहते हैं उनके लिए नशा मुक्ति केंद्र खोले गए हैं। अब एक उम्मीद जागी है पूरे पंजाब के अंदर, हर गांव के अंदर अब लोग अपनी जिम्मेदारी ले रहे हैं कि हमें अपने पिंड को, हमें अपने गांव को अब नशा मुक्त करना है। मैंने इन तीनों से पूछा, इन तीनों ने कहा जी हम जिम्मेदारी ले रहे हैं, हम अपने गांव के एक एक बच्चे को, हम अपने पिंड के एक एक बच्चे को नशे से बाहर निकालेंगे। इसी तरह से अब लोगों को जिम्मेदारी लेनी पड़ेगी कि हमें अपने गांव के एक एक बच्चे को नशे से बाहर करना है। सरकार पूरी तरह से आपके साथ खड़ी है, किसी भी चीज की जरूरत है सरकार आपको मुहैया कराएगी। लेकिन हमें अब जब ठान लिया है और पूरी सरकार लगी हुई है तो किसी भी हालत में अब हमें एक भी बच्चे को नशे में नहीं छोड़ना। यहां पे मुझे पता चला, हालांकि हमने बहुत बड़े स्तर के ऊपर जगह जगह नशा मुक्ति केंद्र खोले हैं, बहुत सारे नए नए बेड करे हैं, लेकिन बेड की अगर कमी है तो और बेड बनाए जाएंगे ताकि अगर कोई बच्चा नशा मुक्ति करना चाहे तो उसे किसी तरह की कमी नहीं होनी चाहिए, हर चीज उसको मुहैया होनी चाहिए। अभी आपने मान साहब को सुना, अब मान साहब आप लोगों को सौं चुकाएंगे, हम सब लोग सौं लेंगे कि मैं भी नशा नहीं करूंगा, अपने पिंड में नशा बिकने भी नहीं दूंगा और अगर कोई नशा करता है तो मैं उसको समझा के नशे से बाहर निकालूंगा, जरूरत पड़ी तो उसे नशा मुक्ति केंद्र में भी लेके जाऊंगा। बच्चों को नशे से जब बाहर आ जाते हैं तो वो दोबारा नशे में ना चले जाएं, इसलिए हर पिंड के अंदर हम खेल के मैदान शुरू कर रहे हैं। पूरे पंजाब में 13,000 पिंड हैं, हर पिंड के अंदर खेल का मैदान एक बनाया जा रहा है। उसमें वॉलीबॉल का, फुटबॉल का इंतजाम किया जाएगा। 5 स्पोर्ट्स के इक्विपमेंट हर गांव को दिए जाएंगे, जिम बनाए जाएंगे, ताकि हमारी जवानी जो है वो खेल कूद में जाए, ना कि नशे में जाए। तो बहुत बड़े स्तर के ऊपर पंजाब सरकार काम कर रही है। मैं आज आप सब लोग आए, आप लोगों से बात करके आज बहुत अच्छा लगा और भगवान करे आप सब लोग बहुत खुश रहें और हमारा पंजाब खूब तरक्की करे। बहुत बहुत शुक्रिया।
ਆਪ ਸਭ ਨੂੰ ਬੇਨਤੀ ਹੈ ਕਿ ਆਪੋ ਆਪਣੇ ਸਥਾਨਾਂ ਤੇ ਸੱਜਾ ਹੱਥ ਅੱਗੇ ਕਰਕੇ ਖੜੇ ਹੋ ਜਾਓ। ਮੁੱਖ ਮੰਤਰੀ ਸਾਹਿਬ ਸਹੁੰ ਚੁਕਵਾਉਣਗੇ ਆਪ ਸਭ ਨੂੰ।
ਬਹੁਤ ਧੰਨਵਾਦ ਜੀ। ਵੈਸੇ ਤਾਂ ਤੁਸੀਂ ਪਹਿਲਾਂ ਹੀ ਇਹ ਕੰਮ ਕਰ ਚੁੱਕੇ ਹੋ, ਪਰ ਸਾਰੇ ਪਿੰਡ ਨਿਵਾਸੀਆਂ ਵੱਲੋਂ ਜੋ ਇੱਕ ਨਸ਼ਾ ਮੁਕਤੀ ਦੀ ਓਥ ਕਸਮ ਹੈ, ਤੇ ਮੈਂ ਜਿਵੇਂ ਜਿਵੇਂ ਬੋਲਦਾ ਰਹੂੰਗਾ, ਮੇਰੇ ਪਿੱਛੇ ਪਿੱਛੇ ਤੁਸੀਂ ਬੋਲਦੇ ਰਹੋ। ਅਸੀਂ ਪਿੰਡ ਜਲਾਲਪੁਰ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ, ਪਿੰਡ ਦੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।
ਸਾਰੇ।